ਗੁਰੂ ਬਾਬੇ ਦੀ ਪਾਵਨ ਗੋਦੀ ਵਿੱਚ ਆਪ ਸਰਬੱਤਰ ਮਾਈ ਭਾਈ ਦੇਵਤਿਆਂ ਦੀ ਤਰ੍ਹਾਂ ਸਮਾਧੀ ਲਾ ਕੇ ਸਜੇ ਬੈਠੇ ਹੋ। ਗੁਰੂ ਦੀ ਕਿਰਪਾ ਵਰਤ ਰਹੀ ਸੀ। ਢਾਡੀ ਸਿੰਘਾਂ ਨੇ ਆਪ ਜੀ ਨੂੰ ਗੁਰੂ ਘਰ ਦਾ ਜਸ ਸਰਵਣ ਕਰਾਇਆ ਔਰ ਆਪ ਜੀ ਨੇ ਦਾਸਰਿਆਂ ਨੂੰ ਸੀਸ ਦਿੱਤੀ ਹੈ। ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਮਨਾ ਰਹੇ ਹੋ, ਸਭ ਨੂੰ ਲੱਖ ਲੱਖ ਵਧਾਈ ਹੋਵੇ। ਭਾਈ ਸਾਹਿਬ ਦੇ ਬਚਨ ਨੇ, ਕੁਰਬਾਨੀ ਤਿਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਕਿ ਛੋਟੀ ਜੀ ਜ਼ਿੰਦਗੀ ਹੈ, ਥੋੜੀ ਜੀ ਉਮਰ ਆਪਣੀ ਸਾਰਿਆਂ ਦੀ, ਤੇ ਇਹਨੂੰ ਕਿਵੇਂ ਜੀਣਾ ਹੈ, ਇਹਨੂੰ ਕਿਵੇਂ ਬਤੀਤ ਕਰਨਾ ਹੈ। ਜਿਸ ਤਰ੍ਹਾਂ ਛੋਟੇ ਬੱਚੇ ਨੂੰ ਮੇਰੀਆਂ ਮਾਵਾਂ ਭੈਣਾਂ ਬੈਠੇ ਉਹ ਸਕੂਲੇ ਭੇਜੀਦਾ। ਮੈਂ ਕਿੰਨਾ ਖੁਸ਼ਕਿਸਮਤ, ਮੈਨੂੰ ਵੀਰ ਜੀ ਦੱਸ ਰਿਹਾ ਵੀ ਕੁਝ ਬੱਚੇ ਅੱਜ ਸਕੂਲ ਜਾਣਾ ਸੀ ਤੇ ਤੁਹਾਡਾ ਕਰਕੇ ਨਹੀਂ ਗਏ। ਆਖੋ ਸਤਨਾਮ। ਕਿੰਨੀ ਵੱਡੀ ਸੀਸ ਹੈ ਤੇ ਕਿੰਨੇ ਚੰਗੇ ਕਰਮ ਨੇ, ਕਿਉਂਕਿ ਗੁਰਮੁਖੋ ਸੱਚ ਹੈ, ਜਿੱਥੇ ਦੁਨਿਆਵੀ ਸਕੂਲ ਆਵਾਜ਼ ਪਾੜਦੀ ਹੈ, ਉਹ ਸਾਊਂਡ ਵਾਲੇ ਭਾਈ ਆਵਾਜ਼ ਪਾੜ ਰਹੀ ਹੈ, ਥੋੜਾ ਸੈਟਿੰਗ ਕਰ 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 ਕਰਦਾ ਨਾ, ਸੁਰ ਕਰੋ ਇਹਨੂੰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਕੋ ਲੀਡ ਰਹਿਣ ਦਿਓ ਆਪਣੇ ਮੈਕ ਵਾਲੀ, ਬਾਕੀ ਕੱਢ ਦਿਓ, ਫਿਰ ਸਹੀ ਹੋ ਜਾਣਾ। ਤੋ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਚੇਤੇ ਇਕਾਗਰ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਧਿਆਨ ਦੇਣਾ, ਗੁਰੂ ਸਾਹਿਬ ਜੀ ਨੇ ਸਾਡੇ ਤੇ ਮਹਾਨ ਪਰਉਪਕਾਰ ਕੀਤਾ, ਜੋ 1430 ਅੰਗ ਸਾਰੇ ਹਾਜ਼ਰੀ ਲਵਾਇਓ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ। ਜਿਸ ਤਰ੍ਹਾਂ ਛੋਟਾ ਬੱਚਾ ਸਕੂਲ ਜਾਂਦਾ ਏ ਤੇ ਸਕੂਲ ਦੀ ਵਿੱਦਿਆ ਪ੍ਰਾਪਤ ਕਰਕੇ ਕੋਈ ਵੱਡਾ ਆਫੀਸਰ ਬਣਦਾ ਏ, ਤੇ ਜਦੋਂ ਫਿਰ ਆਫੀਸਰ ਬਣਦਾ ਏ ਤੇ ਉਹਨੂੰ ਨੌਕਰੀ ਮਿਲਦੀ, ਉਹਨੂੰ ਚੰਗੀ ਤਨਖਾਹ ਮਿਲਦੀ, ਧਿਆਨ ਦੇਣਾ, ਤੇ ਉਹਦੇ ਨਾਲ ਫਿਰ ਆਪਣਾ ਘਰ ਬਣਾਉਂਦਾ ਏ, ਚੰਗੇ ਘਰ ਉਹਦਾ ਰਿਸ਼ਤਾ ਹੋ ਜਾਂਦਾ ਏ, ਫਿਰ ਉਹਦੇ ਬੱਚੇ ਹੋ ਜਾਂਦੇ ਨੇ, ਫਿਰ ਉਹ ਬੁੱਢਾ ਹੁੰਦਾ ਤੇ ਇਸ ਦੁਨੀਆ ਤੋਂ ਚਲੇ ਜਾਂਦਾ। ਹੁਣ ਗੱਲ ਗੌਰ ਕਰਨ ਵਾਲੀ ਇਹ ਹੈ ਵੀ ਆਹ ਜਿਹੜੀ ਪੜ੍ਹਾਈ ਆਪਾਂ ਇੱਥੇ ਕਰਨੀ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ। ਇਹਨੂੰ ਸੱਚੀ ਬਾਣੀ ਕਿਉਂ ਆਖਿਆ? ਕਿਉਂਕਿ ਮਹਾਰਾਜ ਸਾਹਿਬ ਜੀ ਕਹਿੰਦੇ ਮਰਨਾ ਸੱਚ, ਜਿਉਣਾ ਝੂਠ। ਦੁਨੀਆ ਚਲੋ ਬੜਾ ਕਿਰਪਾ ਵਰਤ ਰਹੀ, ਹੁਣ ਪ੍ਰਚਾਰ ਹੋ ਰਿਹਾ, ਆਪ ਸਾਰੀਆਂ ਸੰਗਤਾਂ ਸੁਣ ਸੁਣ ਕੇ ਬੜਾ ਪਿਆਰ ਦਿੰਦੇ ਹੋ, ਸਾਡੀ ਨੌਜਵਾਨੀ ਮੁੜ ਰਹੀ ਹੈ, ਛੋਟੇ ਛੋਟੇ ਬੱਚੇ ਵੀ ਪਿਆਰ ਕਰਦੇ, ਉਹਨਾਂ ਨੂੰ ਸਮਝ ਆ ਰਹੀ ਹੈ। ਸਾਡੇ ਗੁਰੂ ਸਾਹਿਬ ਨੇ ਸਾਡੇ ਵਾਸਤੇ ਪੂਰਨੇ ਪਾਏ, ਸਾਨੂੰ ਇੱਕ ਰਾਹ ਦਿੱਤਾ ਬਣਾ ਕੇ। ਜਿੱਦਾਂ ਆਪਾਂ ਆਪਣੇ ਬੱਚਿਆਂ ਨੂੰ ਕੋਠੀ, ਗੱਡੀ, ਜ਼ਮੀਨ ਬਣਾ ਕੇ ਦਿੱਤੀ ਨਾ, ਇੱਦਾਂ ਹੀ ਗੁਰੂ ਸਾਹਿਬ ਜੀ ਨੇ ਸਾਨੂੰ ਇੱਕ ਖਜ਼ਾਨਾ ਦਿੱਤਾ, ਜਿਹਨੂੰ ਬਾਣੀ ਕਹਿੰਦੀ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਔਰ ਇਹ ਖਜ਼ਾਨੇ ਲੱਭਣ ਵਾਸਤੇ ਰਾਗੀ ਸਿੰਘ, ਢਾਡੀ ਸਿੰਘ ਤੇ ਕਥਾਵਾਚਕ ਦੀ ਚੋਣ ਕੀਤੀ ਮਹਾਰਾਜ ਨੇ ਵੀ ਜਿਹਨੂੰ ਤੁਸੀਂ ਪਿਆਰ ਨਾਲ ਸੁਣ ਰਹੇ ਹੋ, ਇਹ ਉਹ ਖਜ਼ਾਨੇ ਦੇ ਦਰਸ਼ਨ ਕਰਾਏ। ਹੁਣੇ ਗੁਰੂ ਕੇ ਸਿੱਖਾਂ ਨੇ ਕਰਾਏ। ਹੁਣ ਜਿੰਨੀ ਜੋਗੇ ਆਪਾਂ ਰਲ ਮਿਲ ਕੇ ਤੁਸਾਂ ਪਿਆਰ ਕੀਤਾ, ਗਰਮੀ ਭਾਵੇਂ ਕਿਤਨੀ, ਪਰ ਤੁਹਾਡੀ ਚੌਂਕੜੇ ਨੂੰ ਨਮਸਕਾਰ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ 1504 ਈਸਵੀ ਨੂੰ ਨਾਂਗੇ ਦੀ ਸਰਾਏ, ਮੱਤੇ ਦੀ ਸਰਾਏ ਵੀ ਆਖਿਆ ਗਿਆ। ਧੰਨ ਧੰਨ ਬਾਬਾ ਫੇਰੂ ਮਲ ਜੀ ਤੇ ਮਾਤਾ ਦਇਆ ਕੌਰ ਦੀ ਕੁੱਖ ਤੋਂ ਹੁੰਦਾ ਏ।
ਉਹਨਾਂ ਦਾ ਬਚਪਨ ਦਾ ਨਾਮ ਰੱਖਿਆ ਜਾਂਦਾ ਹੈ ਭਾਈ ਲਹਿਣਾ, ਕਿਉਂਕਿ ਪਿਤਾ ਜੀ ਦੁਕਾਨ ਕਰਦੇ ਨੇ, ਉਹਨਾਂ ਦਾ ਕਾਰੋਬਾਰ ਇੰਨਾ ਸੋਹਣਾ ਚੱਲਦਾ ਹੈ ਨੌਕਰੀ ਦੇ ਉੱਤੇ ਕਿ ਉਹਨਾਂ ਨੇ ਆਪਣੇ ਬੱਚੇ ਦਾ ਨਾਮ ਰੱਖਿਆ ਲਹਿਣਾ, ਵੀ ਆਪਾਂ ਕਿਸੇ ਦਾ ਦੇਣਾ ਨਹੀਂ, ਜ਼ਿੰਦਗੀ 'ਚ ਲੈਣਾ ਹੀ ਹੈ। ਆਖੋ ਸਤਨਾਮ ਸ੍ਰੀ। ਕਈ ਵਾਰੀ ਸੁਭਾਵਿਕ ਹੀ ਆਪਾਂ ਬੱਚੇ ਦਾ ਨਾਮ ਰੱਖੀਦਾ ਤੇ ਆਖੀਦਾ ਸੋਹਣਾ ਜਿਹਾ ਨਾਮ ਰੱਖੋ ਜਿਹ 'ਚ ਬਰਕਤ ਹੋਵੇ। ਤੇ ਮਾਤਾ ਦਇਆ ਕੌਰ ਦੇ ਘਰ ਪੁੱਤਰ ਆਇਆ 1504 ਨੂੰ ਬਾਪੂ ਫੇਰੂ ਮੱਲ ਦੇ ਘਰ, ਤੇ ਉਹਦਾ ਨਾਮ ਰੱਖਿਆ ਗਿਆ ਲਹਿਣਾ, ਵੀ ਇਹਨੇ ਲੈਣਾ ਹੀ ਆ, ਕਿਸੇ ਨੂੰ ਦੇਣਾ ਨਹੀਂ, ਵੀ ਕਰਜ਼ਾਈ ਨਹੀਂ। ਇਹ ਨਹੀਂ ਪਤਾ ਵੀ ਜਿਹੜਾ ਬਾਲਕ ਅੱਜ ਆਇਆ ਏ ਇਹਦਾ ਨਾਮ ਲਹਿਣਾ ਤੁਸੀਂ ਰੱਖਤਾ, ਪਰ ਇਹਨੇ ਉਸ ਤਖਤ ਤੇ ਬਹਿ ਜਾਣਾ ਜਿੱਥੇ ਕਈਆਂ ਦੀਆਂ ਝੋਲੀਆਂ ਭਰ ਦੇਣੀਆਂ। ਆਖੋ ਸਤਨਾਮ। ਉਹ ਲੈਣ ਦੀ ਬਜਾਏ ਦੇਣਾ ਏ। ਹੁਣ ਇੱਕ ਲਹਿਣੇਦਾਰ ਦੇਣਦਾਰ ਕਦੋਂ ਬਣਦਾ ਏ, ਉਹ ਸਫ਼ਰ ਆਪਾਂ ਸਾਂਝਾ ਕਰਨਾ ਤੁਹਾਡੇ ਨਾਲ। ਵੀ ਜਿਹਦੇ ਬਚਪਨ 'ਚ ਹੀ ਮਾਂ ਪਿਓ ਨੇ ਆਸ ਰੱਖੀ ਵੀ ਆਪਾਂ ਪੁੱਤ ਲੈਣਾ ਹੀ ਆ ਲੋਕਾਂ ਤੋਂ, ਦੇਣਾ ਨਹੀਂ ਕਿਸੇ ਨੂੰ। ਔਰ ਪੂਰੇ ਵਰਲਡ ਦੇ ਵਿੱਚ ਸਿੱਖ ਇਜ਼ਮ, ਸਿੱਖ ਕੌਮ, ਇਹ ਗੁਰੂ ਨਾਨਕ ਦਾ ਜਿਹੜਾ ਪਰਿਵਾਰ ਇਹ ਤਰੱਕੀ ਕਿਉਂ ਕਰ ਗਿਆ? ਕਿਉਂਕਿ ਇਹਦਾ ਕਾਰਨ ਹੀ ਇਹ ਹੈ, ਜਿਵੇਂ ਇੱਕ ਬੀਬੀ ਨੇ ਕਸ਼ਮੀਰ ਦੇ ਵਿੱਚ ਹਾਂ ਦਾ ਨਾਅਰਾ ਮਾਰ ਕੇ ਆਖਿਆ, ਗੁਰੂ ਤੇਗ ਬਹਾਦਰ ਸਾਹਿਬ ਇੱਕ ਵਾਰੀ ਫੇਰ ਸਾਡੀ ਬਾਂਹ ਫੜੋ, ਹੋਰ ਨਹੀਂ ਕਿਸੇ ਦਾ ਨਾਂ ਲੈਤਾ। ਫੇਰ ਇਸ਼ਾਰਾ ਗੁਰੂ ਨਾਨਕ ਦੇ ਘਰ ਵੱਲ ਨੂੰ ਕਾਹਤੋਂ ਹੋਇਆ? ਕਿਉਂਕਿ ਇੱਕੋ ਘਰ ਹੈ ਸ੍ਰਿਸ਼ਟੀ ਦੇ ਵਿੱਚ, ਬਾਕੀ ਖੋਹਦੇ ਵੇਖੇ ਹੋਣਗੇ, ਲੁੱਟਦੇ ਵੇਖੇ ਹੋਣਗੇ, ਸੁੱਟਦੇ ਵੇਖੇ ਹੋਣਗੇ, ਇੱਕੋ ਘਰ ਮੇਰੇ ਬਾਬੇ ਨਾਨਕ ਦਾ ਜਿਹੜਾ ਚੁੱਕ ਕੇ ਸੀਨੇ ਨਾਲ ਲਾਉਂਦਾ ਤੇ ਆਪਣੀ ਜੇਬ ਚੋਂ ਦਿੰਦਾ ਏ। ਆਖੋ ਸਤਨਾਮ। ਇਸ ਘਰ ਨੇ ਦੇਣਾ ਸਿਖਾਇਆ। ਔਰ ਰੋਜ਼ ਆਵਾਜ਼ ਵੀ ਆਉਂਦੀ, ਦਿੰਦਾ ਦੇ ਲੈਂਦੇ ਥੱਕ ਪਾਹੇ, ਦਿੰਦਾ ਦੇ ਲੈਂਦੇ ਥੱਕ ਪਾਹੇ, ਦਿੰਦਾ। ਪੜ੍ਹੋ ਬਾਣੀ। ਇਸ ਤਰ੍ਹਾਂ ਉਹ ਵੀ ਸਿੰਘ ਬਾਣੀ ਪੜ੍ਹ ਲੈਂਦੇ ਜਿਨ੍ਹਾਂ ਨੂੰ ਪੜ੍ਹਨੀ ਨਹੀਂ ਆਉਂਦੀ ਤੇ ਕਦੀ ਵੀ ਨਹੀਂ ਪੜ੍ਹੀ ਹੁੰਦੀ। ਸੰਗਤ ਵਿੱਚ ਆਹ ਫਾਇਦਾ ਜੀ। ਦਿੰਦਾ ਦੇ ਲੈਂਦੇ ਥੱਕ ਪਾਹੇ, ਦਿੰਦਾ ਦੇ ਲੈਂਦੇ ਥੱਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੇ, ਜੁਗਾ ਜੁਗੰਤਰ ਖਾਹੀ ਖਾਹੇ।
ਬਾਪੂ ਨੇ ਨਾਮ ਲੈਣਾ ਏ, ਪਰ ਹੁਣ ਸਾਰੀ ਸ੍ਰਿਸ਼ਟੀ ਨੂੰ ਦੇਣਾ ਏ। ਉਹਦੇ ਵਾਸਤੇ ਫਿਰ 3 ਕੁ ਦਹਾਕੇ ਇਹਨਾਂ ਦਾ ਜੀਵਨ ਜਿਹੜਾ ਬਤੀਤ ਹੁੰਦਾ। ਤੇ ਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦਾ ਜੀਵਨ ਸਾਥੀ ਹੈ। ਭੈਣੋ ਧਿਆਨ ਦਿਓ ਤੁਸੀਂ, ਮੈਂ ਜਦੋਂ ਆਇਆ ਤੇ ਮੇਰੀਆਂ ਭੈਣਾਂ ਧੁੱਪੇ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੀਆਂ ਸੀ, ਆਖੋ ਸਤਨਾਮ। ਤੇ ਮਨ ਨੂੰ ਫਤਿਹ ਬੁਲਾਈ ਤੇ ਸਕੂਨ ਮਿਲਿਆ ਵੀ ਇਹੋ ਜਿਹੇ ਸਮੇਂ 'ਚ ਤੇ ਘਰ ਦੇ ਜੀਆਂ ਨੂੰ ਰੋਟੀ ਲਾ ਕੇ ਦੇਣੀ ਔਖੀ ਆ। ਜਿਹੜਾ ਸਿਸਟਮ ਬਣਦਾ ਜਾਂਦਾ ਨਾ ਆਉਣ ਵਾਲੇ ਸਮੇਂ 'ਚ, ਘਰੇ ਪ੍ਰਸ਼ਾਦਾ ਪਕਾਉਣ ਦੀ ਸਮਰੱਥਾ ਨਹੀਂ। ਕਹਿ ਦੇਣਗੇ ਬਾਜ਼ਾਰ 'ਚੋਂ ਜੂਠਾ ਮਿੱਠਾ ਬਈਆਂ ਦਾ ਲੈ ਆਓ, ਇਹ ਬਰਕਤ ਮੁੱਕ ਰਹੀ। ਪਰ ਤੁਹਾਨੂੰ ਭੈਣੋ ਕਿੰਨੀ ਬਰਕਤ ਦਿੱਤੀ, ਤੁਸੀਂ ਆਪਣੇ ਲਈ ਨਹੀਂ, ਆਪਣੇ ਪਰਿਵਾਰ ਲਈ ਨਹੀਂ, ਸੰਗਤ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ, ਆਖੋ ਸਤਨਾਮ। ਇਹ ਸੇਵਾ ਜਿਹੜੀ ਕੀਤੀ ਨਾ, ਮੈਂ ਨਾਲ ਹੀ ਬੇਨਤੀ ਕਰਦਿਆਂ, ਘਰ ਦੇ ਪ੍ਰਸ਼ਾਦੇ ਲੀੜੇ ਲੱਤੇ ਧੋਤੇ ਕਿਸੇ ਕੰਮ ਨਹੀਂ, ਉਹ ਇੱਕ ਆਪਣੀ ਡਿਊਟੀ ਹੈ। ਪਰ ਜਿਹੜੀ ਸੰਗਤ ਵਾਸਤੇ ਆ, ਗੁਰੂ ਦੇ ਬਸਤਰ ਧੋਣੇ, ਰੁਮਾਲੇ ਧੋਣੇ, ਸੰਗਤ ਦੀ ਚਾਦਰਾਂ ਧੋਣੀਆਂ, ਸੰਗਤ ਵਾਸਤੇ ਭਾਂਡੇ ਮਾਂਜਣੇ, ਇੱਕ ਇੱਕ ਕਦਮ ਦੀ ਕੀਤੀ ਸੇਵਾ ਗੁਰੂ ਨਾਨਕ ਦੇ ਘਰੇ ਪ੍ਰਵਾਨ ਹੋ ਜਾਂਦੀ। ਆਖੋ ਸਤਨਾਮ। ਬਾਬਾ ਕਹਿੰਦਾ ਵਿੱਚ ਦੁਨੀਆ ਸੇਵ ਕਮਾਈ ਹੈ। ਲੋਕੀ ਕਹਿੰਦੇ ਸਮਾਗਮ ਰੱਖਿਆ ਕੀ ਫਾਇਦਾ ਹੁੰਦਾ, ਮੈਂ ਤੇ ਬੜੇ ਫਾਇਦੇ ਵੇਖੇ। ਦੱਸਾਂ ਤੁਹਾਨੂੰ, ਸਭ ਤੋਂ ਪਹਿਲਾ ਫਾਇਦਾ ਤੁਸੀਂ ਇਕੱਠੇ ਬੈਠੇ ਵਾਹਿਗੁਰੂ ਬੋਲੀ ਚੱਲਿਓ, ਸੰਗਤ ਦੇ ਫਾਇਦੇ ਦੱਸ ਕੇ ਅੱਗੇ ਚੱਲੀਏ, ਤੁਸੀਂ ਹੁੰਗਾਰਾ ਭਰਿਓ। ਸਭ ਤੋਂ ਪਹਿਲਾ ਫਾਇਦਾ ਹੋਇਆ ਆਪਾਂ ਸਾਰੇ ਇਕੱਠੇ ਬੈਠੇ ਬੋਲੋ। ਦੂਸਰਾ ਫਾਇਦਾ ਹੋਇਆ ਆਪਣੀ ਜੀਭ ਚੋਂ ਵਾਹਿਗੁਰੂ ਦਾ ਨਾਮ ਨਿਕਲਿਆ। ਤੀਸਰਾ ਮੈਂ ਵੇਖਿਆ ਸਾਡੇ ਨੌਜਵਾਨ ਜੂਠੇ ਭਾਂਡੇ ਮਾਂਜਣ ਦਾ, ਬੋਲੋ। ਤੇ ਇਹਨਾਂ ਚੌਂਕ 'ਚ ਖੜੋ ਕੇ ਰੀਲਾਂ ਵੇਖ ਕੇ ਮਾੜੀ ਸੰਗਤ 'ਚ ਪੈਣਾ। ਚੌਥਾ, ਤੁਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਦਾ ਪਾਣੀ ਔਰ ਗੁਰੂ ਦਾ ਜਸ ਤੇ ਸਮੇਂ ਨੂੰ ਕਵਰ ਕਰ ਲਿਆ, ਕਿੰਨੇ ਫਾਇਦੇ ਆ। ਤੇ ਮੈਨੂੰ ਨਹੀਂ ਲੱਗਦਾ ਸਾਰਾ ਖਰਚਾ ਕੱਢੀਏ ਤੇ ਇੱਕ ਜਾਣੇ ਨੂੰ 100 ਰੁਪਈਆ ਹੀ ਆਉਣਾ। 100-100 ਰੁਪਈਆ ਸਾਰੇ ਰੱਖ ਕੇ ਨਾ ਆਪਾਂ ਸਮਾਗਮ ਦੀ ਉਲੀਕਤਾ ਕਰੀਏ ਤੇ 100 ਕਿੰਨਾ ਕੁ ਹੁੰਦਾ ਤੇ ਕਿੰਨਾ ਰੰਗ ਭਾਗ ਲੱਗਾ ਹੋਇਆ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਸੰਗਤ ਬੜੀ ਜ਼ਰੂਰੀ ਹੈ। ਧੰਨ ਗੁਰੂ ਅੰਗਦ ਸਾਹਿਬ ਦੇ ਜੀਵਨ ਸਾਥੀ ਬਣੇ ਬਾਬਾ ਲਹਿਣਾ ਜੀ ਦੇ ਮਾਤਾ ਖੀਵੀ। ਇੱਕੋ ਭੈਣੋ ਮਾਂ ਏ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਗੋਦੀ 'ਚ ਬੈਠੀ ਹੈ।
ਜਿੱਥੇ ਭਗਤਾਂ ਦਾ, ਭੱਟ ਸਾਹਿਬ ਦਾ, ਗੁਰੂ ਸਾਹਿਬ ਦਾ ਜ਼ਿਕਰ ਆਉਂਦਾ, ਉੱਥੇ ਇੱਕ ਮਾਂ ਵੀ ਗੁਰੂ ਗ੍ਰੰਥ ਸਾਹਿਬ 'ਚ ਹਾਜ਼ਰੀ ਲਵਾ ਰਹੀ। ਕੌਣ? ਜਿਹਨੂੰ ਸੱਤੇ ਬਲਵੰਡੇ ਦੀ ਵਾਰ ਪੜਾਂਗੇ ਤੇ ਦਰਸ਼ਨ ਹੁੰਦੇ। ਬਲਵੰਡ ਖੀਵੀ ਨੇਕ ਜਨ, ਜਿਨ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਕਹਿੰਦੇ ਮੇਰੀ ਮਾਂ ਮਾਤਾ ਖੀਵੀ, ਜਿਨ੍ਹਾਂ ਦੀ ਲੰਗਰ ਦੇ ਵਿੱਚ ਡਿਊਟੀ ਹੈ, ਮੁਖੜੇ ਤੇ ਕੱਪੜਾ, 18 19 19 ਘੰਟੇ ਲੰਗਰ ਐ, ਦੇਗਾਂ ਚੜੀਆਂ ਰਹਿਣੀਆਂ, ਦੇਸੀ ਘਿਓ ਦੇ ਡਰਮ ਭਰੇ ਭਰ ਭਰ ਕੜਛੀਆਂ, ਸੰਗਤਾਂ ਨੂੰ ਰਜਾਉਣਾ। ਇੱਥੋਂ ਤੱਕ ਵੀ ਲਿਖਦੇ ਨੇ, ਕਹਿੰਦੇ ਕੋਈ ਗਰੀਬ ਗੁਰਬਾ ਆ ਜੇ, ਜਿਹਨੂੰ ਮਾਇਆ ਦੀ ਲੋੜ ਹੈ, ਉਹਨੂੰ ਮਾਇਆ ਵੀ ਦੇ ਦਿੰਦੇ। ਆਖੋ ਸਤਨਾਮ ਸ੍ਰੀ। ਕਿੰਨਾ ਪਿਆਰ ਲੈ ਕੇ ਬੈਠੇ ਸਾਡੇ ਮਾਤਾ ਜੀ। ਔਰ ਜਿਹੜੀਆਂ ਭੈਣਾਂ ਜੁੜੀਆਂ ਅੱਜ ਵੀ ਉਹਨਾਂ ਦੇ ਕੋਲੇ ਸੀਸਾਂ ਜੇ, ਆਪਣੇ ਆਪ ਨੂੰ ਤਕੜੇ ਹੋ ਕੇ ਬਚਾਈਏ, ਆਉਣ ਵਾਲੀ ਪੀੜ੍ਹੀ ਨੂੰ ਇੱਧਰ ਨੂੰ ਜੋੜੀਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਹੁਣ ਗੁਰੂ ਸਾਹਿਬ ਜੀ ਅਜੇ ਭਾਈ ਲਹਿਣੇ ਦੇ ਰੂਪ ਚ ਨੇ। ਹੁਣ ਜਿਹੜੀ ਸੰਗਤ ਆਪਾਂ ਕਰ ਰਹੇ, ਆਪਣੇ ਬੱਚੇ ਕਰ ਰਹੇ, ਤੁਸੀਂ ਕਰਮਾਂ ਵਾਲੇ ਹੋ, ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ, ਘਰੇ ਬੈਠਿਆਂ ਕੁਝ ਨਹੀਂ ਹੋਣਾ। ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਏ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ। ਆ ਜਾਸੀ ਹੈ ਵਾਹਿਗੁਰੂ। ਗੱਜ ਕੇ ਵੀਰੋ ਤੁਹਾਡੀ ਆਵਾਜ਼ ਘੱਟ ਜੇ। ਵਾਹਿਗੁਰੂ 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 ਵਾਹਿਗੁਰੂ। ਇਹ ਜਸ ਹੋ ਗਿਆ। ਸਵਾਸਾਂ ਦੀ ਸੰਭਾਲ ਕਰ ਲਈ। ਇੱਕ ਦਿਨ ਐਸਾ ਆਇਆ, ਸਤਿਗੁਰਾਂ ਦੇ ਦੋ ਸੁਪੁੱਤਰ ਨੇ, ਭਾਈ ਦਾਸੂ ਜੀ, ਭਾਈ ਦਾਤੂ ਜੀ। ਦੋ ਹੀ ਬੇਟੀਆਂ ਨੇ, ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ। ਇਹ ਤੋਂ ਇਹ ਵੀ ਸਿੱਖਿਆ ਮਿਲਦੀ ਵੀ ਘੱਟੋ ਘੱਟ 4 ਬੱਚੇ ਨਹੀਂ ਤੇ 2 ਬੱਚੇ ਜ਼ਰੂਰੀ ਆ। ਪਰ ਆਪਾਂ ਕੀ ਕਰਦੇ ਸਾਰੇ, ਜੇ ਬੇਟਾ ਹੋ ਜਾਂਦਾ ਤੇ ਮੁੜ ਕੇ ਕੋਈ ਬੱਚਾ ਹੀ ਨਹੀਂ ਲੈਂਦੇ। ਆਖੋ ਸਤਨਾਮ। ਜੇ ਗੁਰੂ ਦਾ ਅੱਜ ਦਿਨ ਮਨਾਇਆ ਨਾ, ਥੋੜਾ ਜਿਹਾ ਇੱਧਰ ਧਿਆਨ ਦੇਣਾ। 4 ਬੱਚੇ ਸੀ ਮਹਾਰਾਜ ਦੇ ਗ੍ਰਸਤੀ ਜੀਵਨ ਦੇ। ਤੇ ਖੇਡ ਕਦੋਂ ਵਾਪਰੀ?
ਇੱਕ ਦਿਨ ਅੰਮ੍ਰਿਤ ਵੇਲੇ ਟੁਰੇ ਨੇ, ਜਿੱਦਾਂ ਤੁਸੀਂ ਸਮਾਗਮ ਰੱਖਿਆ ਨਾ, ਪਤਾ ਨਹੀਂ ਕਿਹਦੀ ਜ਼ਿੰਦਗੀ ਬਦਲ ਜਾਣੀ ਆ। ਕਿੰਨੇ ਆ ਸੁਣ ਕੇ ਵੀਡੀਓ ਮੁੜ ਆਉਣਾ, ਬੜਾ ਪਿਆਰ ਮਿਲਦਾ ਹੈ। ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਲਾਈਵ ਰਾਹੀਂ ਦਰਸ਼ਨ ਕਰਦੀਆਂ, ਜਿਹੜੇ ਵਿਚਾਰੇ ਕੰਮਾਂ ਤੇ ਬੀਜੀ, ਖਾਸ ਕਰਕੇ ਜਿਹੜੇ ਬਾਹਰ ਹੈ ਨਾ, ਉਹਨਾਂ ਦੀ ਰੂਹ ਪੰਜਾਬ 'ਚ ਵੱਸਦੀ ਹੈ। ਹੁਣ ਤੁਹਾਡੇ ਪਿੰਡ 'ਚੋਂ ਕਿੰਨੇ ਬਾਹਰ ਆਉਣਗੇ ਆ, ਲਾਈਵ ਪਹੁੰਚ ਜਾਣਾ ਹੈ ਤੇ ਉਹਨਾਂ ਨੇ ਅੰਦਰੋਂ ਸਕੂਨ ਮਿਲਣਾ ਵੀ ਸਾਡੇ ਪਿੰਡ ਸਾਡਾ ਪਰਿਵਾਰ ਆਇਆ ਹੈ। ਗੱਜ ਕੇ ਆਖੋ ਸਤਨਾਮ। ਇਹ ਸੱਚ ਹੈ, ਕਿਉਂਕਿ ਮੈਂ ਵੀ ਵਿਦੇਸ਼ ਜਾਂਦਾ ਰਹਿਣਾ। ਇਹ ਗੱਲ ਸੱਚੀ, ਜਦੋਂ ਬੰਦਾ ਬਾਹਰ ਚਲ ਜਾਂਦਾ ਬੜੀ ਖੋਹ ਪੈਂਦੀ ਆ ਆਪਣੀ ਧਰਤੀ ਦੀ। ਅਸੀਂ ਤੇ ਚਲੋ 15-20 ਦਿਨੀ ਵਾਸਤੇ ਜਾਈਦਾ, ਪਰ ਉੱਥੇ ਜਾ ਕੇ ਬੜਾ ਖਿੱਚ ਪੈਂਦੀ ਹੈ। ਧਰਤੀ ਇੰਨੀ ਕਰਮਾਂ ਵਾਲੀ ਨਾ, ਕਿਉਂਕਿ ਇਸ ਧਰਤੀ ਤੇ 10 ਗੁਰੂ ਸਾਹਿਬ ਦੇ ਚਰਨ ਪਏ। ਆਖੋ ਸਤਨਾਮ। ਇੱਥੇ ਭਗਤਾਂ ਨੇ, ਮਹਾਂਪੁਰਖਾਂ ਨੇ ਤਪੱਸਿਆ ਕੀਤੀ, ਸ਼ਹੀਦਾਂ ਦਾ ਲਹੂ ਡੁੱਲਾ ਏ। ਇਹਦੇ ਨਾਲ ਦੀ ਧਰਤੀ ਕਿਧਰੇ ਨਹੀਂ ਹੈਗੀ। ਵਰਲਡ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਹੈ ਜਿੱਥੇ ਸਾਹਿਬਜ਼ਾਦਿਆਂ ਦੇ ਸੰਸਕਾਰ ਹੋਏ। ਮੰਜੀ ਜਗ੍ਹਾ ਜਿਹੜੀ 2 ਅਰਬ 50 ਕਰੋੜ ਦੀ। ਗੱਜ ਕੇ ਆਖੋ ਸਤਨਾਮ। ਮਾਣ ਕਰਿਆ ਕਰੋ, ਧੰਨਵਾਦ ਕਰਿਆ ਕਰੋ। ਸਾ ਧਰਤੀ ਪਈ ਹਰਿਆਵਲੀ ਸਾ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਜਿੱਥੇ ਮੇਰਾ, ਪੜੋ ਪੜੋ, ਸਤਿਗੁਰ ਬੈਠਾ ਏ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਸਤਿਗੁਰ ਜਿੱਥੇ ਮੇਰਾ, ਸੇ ਜੰਤ ਪਏ ਹਰਿਆਵਲੇ, ਸੇ ਜੰਤ ਪਏ ਹਰਿਆਵਲੇ, ਸੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ।